ਆਹ ਵੇਖੋ ਕੀ ਬਣਿਆ, ਵੇਖੋ ਕੀ ਪਹਿਲੇ ਕਰਦਾ, 20 ਦਿਨ ਹੋ ਗਏ ਮੰਜੇ ਤੇ ਪਿਆ ਵਾ। ਪਹਿਲੇ ਮੈਂ ਨਸ਼ਾ ਕਰਦਾ ਸੀ, 25 ਦਿਨ ਹੋ ਗਏ ਮੰਜੇ ਤੇ ਪਿਆ ਮੇਰਾ।
ਦੇਖੋ ਜੀ, ਆਹ ਸਾਰਾ ਗਲ ਗਿਆ ਬਾਥਰੂਮ ਵਾਲੀ ਜਗ੍ਹਾ।
ਮੈਨੂੰ ਮਾਫ ਕਰ ਦਿਓ, ਗਲਤੀ ਹੋ ਗਈ।
ਚੋਰੀਆਂ ਚਕਾਰੀਆਂ ਕੀਤੀਆਂ, ਤੂੰ ਛੱਡਿਆ ਹੀ ਕੁਛ ਨਹੀਂ, ਤੂੰ ਵੀ ਕਿਹੜਾ ਘੱਟ ਕੀਤੀ ਆ?
ਮੈਨੂੰ ਮਾਫ ਕਰ ਦਿਓ, ਗਲਤੀ ਹੋਈ, ਗਾਂਹ ਤੋਂ ਗਲਤੀ ਨਹੀਂ ਹੋਏਗੀ ਕਦੀ ਵੀ। ਸਿੱਧਾ ਸਾਦਾ ਇਨਸਾਨ ਬਣ ਕੇ ਜੀਵਾਂਗਾ। ਬੱਚਿਆਂ ਤੱਕ ਸਾਥ ਨਹੀਂ ਦਿੱਤਾ ਕਿਸੇ ਨੇ, ਘਰ ਤੱਕ ਛੱਡ ਕੇ ਚਲ ਗਏ ਬੱਚੇ ਲੈ ਕੇ। ਜਿਹੜਾ ਦੂਸਰਾ ਭਰਾ ਹੈ ਮੇਰਾ, ਉਹਨੂੰ ਮੈਂ ਕਿਹਾ ਜਗ੍ਹਾ ਵੇਚ ਦਈਏ, ਜਗ੍ਹਾ ਤੇਰੇ ਕੋਲ ਜਿਹੜੀ ਹੈਗੀ ਥੋੜ੍ਹੀ ਜਿਹੀ ਵੇਚ ਕੇ ਤੇ ਮੇਰਾ ਇਲਾਜ ਕਰਾ ਦੇ। ਕਹਿੰਦਾ ਨਾ, ਮੈਂ ਨਹੀਂ ਕੁਛ ਵੀ ਕਰ ਸਕਦਾ ਤੇਰੇ ਲਈ, ਜਾ ਅੱਜ ਵੀ ਮਰ ਜਾ, ਕੱਲ੍ਹ ਵੀ ਮਰ ਜਾ।
ਅੱਜ ਇੱਥੇ ਪਿਆ ਵਾ, ਮਰਨ ਦੀ ਕੰਗਾਰ ਤੇ ਆ। ਸਿੰਘ, ਤੈਨੂੰ ਹੁਣ ਮਾੜੀ ਮੋਟੀ ਸ਼ਰਮ ਆ ਰਹੀ ਹੈ ਵੀ ਤੂੰ ਕੀ ਕੀਤਾ?
ਬਹੁਤ ਗਲਤ ਕੀਤਾ, ਮੈਨੂੰ ਗਲਤੀ ਦੀ ਅੱਜ ਸਜ਼ਾ ਮਿਲ ਗਈ ਹੈ।
ਜਗ੍ਹਾ ਸਾਰਾ ਪੱਟ ਗਲਿਆ ਪਿਆ, ਹੋ ਸਕਦਾ ਵਿੱਚ ਕੀੜੇ ਵੀ ਹੋਣ ਕਿਉਂਕਿ ਮੱਖੀਆਂ ਨਾਲ ਭਰਿਆ ਪਿਆ, ਕੀੜੇ ਹੋਣੇ ਤਾਂ ਸੁਭਾਵਿਕ ਹੀ ਆ। ਉਹ ਨਿੱਕੇ ਨਿੱਕੇ ਬੱਚਿਆਂ ਦਾ ਕੀ ਕਸੂਰ ਆ ਭਾਈ? ਹਜੇ ਵਿਚਾਰਿਆਂ ਨੂੰ ਸੁਰਤ ਵੀ ਨਹੀਂ ਆਈ ਤੇ ਉਹਨਾਂ ਦਾ ਪਿਓ ਚਿੱਟੇ ਦੇ ਟੀਕੇ ਲਾਉਂਦਾ ਹੋਇਆ ਨਰਕ ਕੱਟ ਰਿਹਾ ਨਸ਼ੇ। ਭੰਗ ਹੀ ਭੰਗ ਖੜੀ ਆ ਤੇ ਆ ਜੰਗਲ ਬਣਿਆ ਹੋਇਆ। ਉੱਥੇ ਇਹ ਬੰਦਾ ਆ ਗੰਦ ਦੇ ਵਿੱਚ ਪਿਆ, ਜਿੱਥੇ ਆ ਟੀਕੇ, ਸੂਈਆਂ, ਸਰਿੰਜਾਂ ਇਹਦੇ ਆਸ-ਪਾਸ ਹੀ ਪਈਆਂ ਬਥੇਰੀਆਂ।
ਵੇਖੋ, ਆਪਣਾ ਜਿਸਮ ਜਿਹੜਾ ਵਾ ਉਹ 100-150 ਰੁਪਏ ਦੇ ਵਿੱਚ ਜਿਹੜਾ ਉਹ ਦੇ ਰਹੀ ਆ ਨਸ਼ੇ ਦੀ।
ਜਿਹੜਾ ਆਪਾਂ ਚਿੱਟਾ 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 ਕਹੀ ਜਾਂਦੇ ਨਾ, ਚਿੱਟੇ ਨੇ ਓਨਾ ਨੁਕਸਾਨ ਨਹੀਂ ਕੀਤਾ ਜਿੰਨਾ ਸਾਨੂੰ ਏਡਜ਼ ਹੋ ਗਈ ਹੈ, ਏਡਜ਼।
ਇੱਕ ਲੜਕੀ ਨੇ ਬੱਚਾ ਪੈਦਾ ਕਰਕੇ ਇੱਥੇ ਹੀ 2 ਦਿਨ ਬਾਅਦ 10,000 ਦਾ ਉਹ ਬੱਚਾ ਵੇਚ ਕੇ ਤੇ ਉਹਦਾ ਨਸ਼ਾ ਜਿਹੜਾ ਉਹ ਪੀ ਲਿਆ।
ਮਾਵਾਂ ਨੇ ਆਪਣੇ ਬੱਚੇ ਵੇਚਣੇ ਸ਼ੁਰੂ ਕਰਤੇ ਨਸ਼ੇ ਦੀ ਖਾਤਰ। ਅਸੀਂ ਜੇ ਨਸ਼ੇੜੀ ਨੂੰ ਅਸੀਂ ਬਿਲਕੁਲ ਨਹੀਂ ਚੱਕਦੇ, ਨਾ ਅਸੀਂ ਉਹਦੀ ਮਦਦ ਕਰਦੇ, ਨਾ ਕੋਈ ਸੈਂਟਰ ਆ ਸਾਡਾ, ਪਰ ਇਹਦੀ ਹਾਲਤ ਆ ਜਿਹੜੀ, ਇਹਦੇ ਹਾਲਾਤ ਆ ਜਿਹੜੇ, ਉਹਨਾਂ ਨੂੰ ਦੇਖਦਿਆਂ ਹੋਇਆਂ ਅਸੀਂ ਅੱਜ ਇੱਥੇ ਪਹੁੰਚੇ ਆ। ਭਾਈ ਬਚਾ ਲਓ, ਜੇ ਬਚਾਅ ਹੁੰਦਾ ਪੰਜਾਬ ਨੂੰ ਤਾਂ ਬਚਾ ਲਓ।
ਜੰਡਿਆਲਾ ਗੁਰੂ ਦਾ ਸ਼ਹਿਰ ਰਘੂਨਾਥ ਕਾਲਜ ਦੇ ਸਾਹਮਣੇ ਨੌਜਵਾਨ ਜਿਹੜਾ ਇਹ ਮਿਲਿਆ ਵਾ ਔਰ ਜੋ ਇਸ ਵੇਲੇ ਹਾਲਾਤ ਆ ਪੰਜਾਬ ਦੇ, ਨਸ਼ੇ ਦੀ ਦਲਦਲ ਬਣ ਚੁੱਕਾ ਵਾ। ਇਦਾਂ ਦੇ ਪਤਾ ਨਹੀਂ ਅਨੇਕਾਂ ਨੌਜਵਾਨ ਤੇ ਸਾਡੇ ਪੰਜਾਬ ਦੀਆਂ ਜਿਹੜੀਆਂ ਧੀਆਂ ਵਾ, ਉਹ ਨਸ਼ੇ ਦੀ ਬਲੀ ਚੜ੍ਹ ਗਈਆਂ ਵਾ। ਜੰਡਿਆਲਾ ਗੁਰੂ ਦੇ ਵਿੱਚ ਇਸ ਨੌਜਵਾਨ ਦੀ ਵੀ ਇਹ ਹਾਲਤ ਜਿਹੜੀ ਆ ਨਸ਼ੇ ਦੇ ਕਰਕੇ ਹੋ ਗਈ ਆ। ਗੇਜੇ, ਨਸ਼ੇ ਕਰਦੇ ਨੂੰ ਕਿੰਨਾ ਚਿਰ ਹੋ ਗਿਆ?
4-5 ਮਹੀਨੇ ਹੋ ਗਏ ਸੀ।
ਅੱਛਾ।
ਤੇ ਮੈਂ ਨਾ ਸਰਦਾਰ ਜੀ, ਮੇਰੇ ਲੱਗ ਗਿਆ ਟੀਕਾ ਆਊਟ। ਉਹਦੇ ਨਾਲ ਮੇਰੀਆਂ ਨਲਾਂ ਸਾਰੀਆਂ ਗਈਆਂ ਗਲ।
ਟੀਕਾ ਗਲਤ ਲੱਗਣ ਕਰਕੇ?
ਹਾਂਜੀ।
ਅੱਛਾ।
ਤੇ ਅੱਜ ਮੈਨੂੰ
ਤੇ ਆਹ ਹੁਣ ਤੇਰੀ ਹਾਲਤ ਜਿਹੜੀ ਆ, ਇਹ ਟੀਕਾ ਲਾਉਣ ਕਰਕੇ ਹੋਈ ਆ?
ਹਾਂਜੀ।
ਨਸ਼ੇ ਵਾਲਾ ਟੀਕਾ?
ਹਾਂਜੀ।
ਤੇ ਗਾਂਹ ਕਰੇਂਗਾ ਕਿ ਨਹੀਂ?
ਨਾ, ਮੈਂ ਤੋਬਾ ਕਰਤੀ ਆ।
ਠੀਕ ਹੈ।
ਸਰਦਾਰ ਸਾਹਿਬ, ਮੈਂ ਸਰਦਾਰ ਬਣ ਜੂੰਗਾ।
ਠੀਕ ਹੈ, ਠੀਕ ਹੈ।
ਮੈਂ ਅੱਜ ਤੋਂ ਬਾਅਦ ਕੋਈ ਨਸ਼ਾ ਨਹੀਂ ਕਰਾਂਗਾ।
ਆਹ ਹਾਲਾਤ ਨੇ, ਤੁਸੀਂ ਵੇਖ ਸਕਦੇ ਜੇ ਕਿ ਪੂਰੀ ਤਰ੍ਹਾਂ ਜਿਹੜੀ ਪਿਸ਼ਾਬ ਵਾਲੀ ਜਗ੍ਹਾ ਵਾ, ਉਹਦੇ ਲਾਗੋਂ ਨਲਾਂ ਗਲ ਚੁੱਕੀਆਂ ਨੇ, ਕੀੜੇ ਪੈ ਚੁੱਕੇ ਨੇ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਅਸੀਂ ਖੜੇ ਹਾਂ ਜੀ ਜੰਡਿਆਲਾ ਗੁਰੂ ਕਾ।
ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਮਸਾਂ 20 ਕਿਲੋਮੀਟਰ ਦੂਰ ਇਹ ਇਲਾਕਾ ਜਿਹੜਾ, ਇਹ ਕਸਬਾ। ਇੱਥੋਂ ਅੱਗੇ ਵੀ ਸਾਨੂੰ ਸੇਵਾ ਮਿਲੀ ਆ। ਪਹਿਲਾਂ ਵੀ ਅਸੀਂ ਲਾਲੀ ਬਾਪੂ ਨੂੰ ਲੈ ਕੇ ਗਏ ਆ ਇੱਥੋਂ। ਅੱਜ ਤੁਹਾਨੂੰ ਦਿਖਾਉਣੇ ਆ ਇੱਕ ਹੋਰ ਵਕਤ ਦਾ ਮਾਰਿਆ ਹੋਇਆ ਇਨਸਾਨ ਇੱਥੇ ਪਿਆ, ਨਰਕ ਕੱਟ ਰਿਹਾ। ਤੁਸੀਂ ਦੇਖੋ ਕੀ ਹਾਲਤ ਆ ਉਹਦੀ। ਉਧਰ ਦੀ ਚੱਲ ਕੇ ਦਿਖਾਉਣੇ ਆ। ਆਹ ਗੰਦੇ ਨਾਲੇ ਦੇ ਉੱਤੇ ਪਿਆ ਵੀਰਾ ਇਹ। ਇਹ ਗਲਿਆ ਪਿਆ ਥੱਲਿਓਂ ਸਾਰਾ। ਪੰਜਾਬ ਦੇ ਵਿੱਚ ਚਿੱਟੇ ਨੇ, ਚਿੱਟੇ ਵਰਗੇ ਇਸ ਨਸ਼ੇ ਨੇ ਕਿੰਨੀਆਂ ਜ਼ਿੰਦਗੀਆਂ ਖਰਾਬ ਕਰਤੀਆਂ। ਦੇਖੋ ਆ ਜੰਗਲ ਆ, ਭੰਗ ਹੀ ਭੰਗ ਖੜੀ ਆ ਸਾਰੀ। ਤੇ ਇੱਥੇ ਆ ਸਾਰੇ ਇੱਥੇ ਟੀਕੇ ਹੀ ਲਾਉਂਦੇ ਆ ਬੈਠ ਕੇ। ਆ ਨਸ਼ਿਆਂ ਦਾ ਕਰਨ ਦਾ ਇਹ ਇੱਕ ਆ ਦੇਖੋ ਸਰਿੰਜਾਂ ਕਿਵੇਂ ਪਈਆਂ।
ਆ ਇੱਧਰ।
ਆਹ ਵੇਖੋ, ਇਹਦੇ ਕੋਲੇ ਵੀ ਸਰਿੰਜਾਂ ਪਈਆਂ, ਦੇਖੋ ਕੋਲੇ ਇਹਦੇ ਲਾਈਟਰ ਪਏ ਆ।
ਲੋਕੀ ਲਾ ਲਾ ਕੇ ਜਾਂਦੀਆਂ, ਲੋਕੀ ਲਾ ਲਾ ਕੇ ਬਹੁਤ ਜਾਂਦੇ ਇੱਥੇ।
ਹਾਂ ਵੀ ਕਾਕਾ, ਕੀ ਹਾਲ ਨੇ? ਕੀ ਨਾਂ ਤੇਰਾ? ਗੁਰਦੇਵ ਸਿੰਘ?
ਹਾਂਜੀ।
ਗੁਰਦੇਵ ਸਿੰਘ, ਕੀ ਹੋ ਗਿਆ ਤੈਨੂੰ? ਆ ਕੀ ਹਾਲਤ ਬਣਿਆ? ਦੇਖ, ਜੇ ਤਾਂ ਤੂੰ ਚਾਹੁੰਦਾ ਤੇਰੀ ਅਸੀਂ ਮਦਦ ਕਰੀਏ, ਫਿਰ ਤੈਨੂੰ ਸੱਚ ਬੋਲਣਾ ਪੈਣਾ।
ਹਾਂਜੀ। ਮੈਂ ਹਰ ਇੱਕ ਗੱਲ ਸੱਚ ਬੋਲਾਂਗਾ।
ਅਸੀਂ ਤੇਰੀ ਪੂਰੀ ਮਦਦ ਕਰਾਂਗੇ, ਤੇਰੀ ਜਾਨ ਬਚ ਜੂਗੀ, ਪਰ ਜੇ ਤੂੰ ਝੂਠ ਬੋਲੇਗਾ ਫਿਰ ਅਸੀਂ ਵਾਪਸ ਮੁੜ ਜਾਣਾ ਯਾਰ।
ਠੀਕ ਆ। ਠੀਕ ਆ। ਠੀਕ ਆ।
ਠੀਕ ਆ?
ਠੀਕ ਆ।
ਹੁਣ ਤੂੰ ਇਹ ਦੱਸ ਵੀ ਚਿੱਟਾ ਲਾਉਂਦਾ ਸੀ?
ਹਾਂਜੀ।
ਟੀਕੇ ਲਾਉਂਦਾ ਸੀ?
ਹਾਂਜੀ।
ਕਿੰਨੇ ਟੀਕੇ ਲਾਉਂਦਾ ਸੀ ਦਿਨ 'ਚ?
ਦਿਨ 'ਚ ਤਿੰਨ ਟੀਕੇ ਲਾ ਦਿੰਦਾ ਸੀ, ਦੋ ਲਾ ਦਿੰਦਾ ਸੀ।
ਇੱਥੇ ਵੀ ਟੀਕਾ ਲਾਇਆ ਸੀ, ਇੱਥੋਂ ਗਲਿਆ?
ਇੱਥੇ ਟੀਕਾ ਲਾਇਆ ਸੀ।
ਕੁੱਲੇ 'ਚ ਟੀਕਾ ਲਾਉਣ ਲੱਗੇ, ਬਾਹਾਂ 'ਚ ਲੱਗਦੇ ਨਹੀਂ ਸੀ ਹੁਣ ਟੀਕੇ?
ਬਾਹਾਂ 'ਚ ਨਹੀਂ ਲੱਗਦੇ, ਥੋੜਾ ਚਿਰ ਹੋਇਆ ਸੀ।
ਜੀ ਕੋਈ ਨਾ, ਹੱਥ ਨਹੀਂ ਲਾਉਂਦਾ, ਹੱਥ ਨਹੀਂ ਲਾਉਂਦਾ ਮੈਂ।
ਇੱਕ ਮਿੰਟ, ਇੱਕ ਮਿੰਟ, ਨਹੀਂ ਨਹੀਂ, ਇੱਕ ਮਿੰਟ, ਮੈਂ ਆਪੇ ਕਰ ਦਿੰਦਾ, ਮੈਂ ਆਪੇ ਕਰ ਦਿੰਦਾ।
ਹਾਂ ਹਾਂ।
ਇਹ ਵੀ ਗਲਤ ਲੱਗਾ ਟੀਕਾ ਇਹਦੇ ਕੋਲ,
ਅੱਛਾ।
ਕਿਉਂਕਿ ਹੁਣ ਇਹਨਾਂ ਨੂੰ ਇਹ ਕਿਹੜੇ ਡਾਕਟਰ ਨੇ, ਤੇ ਇਹਨਾਂ ਨੂੰ ਸਿਰਫ ਇਹ ਆ ਵੀ ਆਪਣਾ ਨਸ਼ਾ ਅੰਦਰ ਜਾਣਾ ਚਾਹੀਦਾ ਹੈ, ਤੇ ਉਹ ਗਲਤ ਲੱਗਣ ਕਰਕੇ ਆ ਸਾਰਾ ਜਿਹੜਾ ਪਾ ਗਿਆ ਇਹ ਗਲ।
ਹਾਂ। ਓ ਹੋ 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 ਹੋ। ਦੇਖੋ ਜੀ, ਆ ਸਾਰਾ ਗਲ ਗਿਆ ਬਾਥਰੂਮ ਵਾਲੀ ਜਗ੍ਹਾ ਤੇ ਆ ਸਾਈਡ
ਹੂੰ ਹੂੰ ਹੂੰ।
ਉਹ ਸਾਰੀ ਜਗ੍ਹਾ ਗਲ ਗਈ ਹੈ ਬਾਈ ਦੀ ਯਾਰ।
ਮੈਨੂੰ 25 ਦਿਨ ਹੋ ਗਏ ਇੱਥੇ ਪਏ ਨੂੰ, ਕਿਸੇ ਨੇ ਮੇਰੀ ਬਾਤ ਨਹੀਂ ਪੁੱਛੀ।
ਵੀਰੇ, ਤੂੰ ਕਿਹੜਾ ਬਹੁਤ ਚੰਗਾ ਕੰਮ ਕਰਦਾ ਸੀਗਾ?
ਔਰ ਇੱਥੇ
ਤੂੰ ਚੋਰੀਆਂ ਚਕਾਰੀਆਂ ਕੀਤੀਆਂ, ਤੂੰ ਛੱਡਿਆ ਹੀ ਕੁਛ ਨਹੀਂ, ਤੂੰ ਵੀ ਕਿਹੜਾ ਘੱਟ ਕੀਤੀ ਆ।
ਮੈਨੂੰ ਮਾਫ ਕਰ ਦਿਓ, ਗਲਤੀ ਹੋ ਗਈ। ਮੈਨੂੰ ਮਾਫ ਕਰ ਦਿਓ, ਗਲਤੀ ਹੋਈ, ਗਾਂਹ ਤੋਂ ਗਲਤੀ ਨਹੀਂ ਹੋਏਗੀ ਕਦੀ ਵੀ। ਮੈਂ ਸਿੱਧਾ ਸਾਦਾ ਇਨਸਾਨ ਬਣ ਕੇ ਜੀਵਾਂਗਾ। ਬੱਚਿਆਂ ਤੱਕ ਸਾਥ ਨਹੀਂ ਦਿੱਤਾ ਕਿਸੇ ਨੇ, ਘਰ ਤੱਕ ਛੱਡ ਕੇ ਚਲ ਗਈ ਬੱਚੇ ਲੈ ਕੇ।
ਕਿੰਨੇ ਜਵਾਕ ਆ ਤੇਰੇ?
ਦੋ ਜਵਾਕ ਸੀ।
ਕਿੱਡੇ ਕਿੱਡੇ ਆ?
5 ਸਾਲਾਂ ਦੀ ਕੁੜੀ ਆ, 3.5 ਸਾਲਾਂ ਦਾ ਮੁੰਡਾ ਆ ਜੀ।
ਉਹ ਕੀ ਸਾਥ ਦੇਣਗੇ ਤੇਰਾ ਪੂਰਾ ਜਵਾਕ? ਤੂੰ ਕਹੀ ਜਾਂਦਾ ਬੱਚਿਆਂ ਨੇ ਸਾਥ ਨਹੀਂ ਦਿੱਤਾ।
ਔਰ ਇਹਦਾ ਬੱਚਾ ਇੰਨਾ ਸੋਹਣਾ ਕਿ ਜਿਵੇਂ ਕਿਸੇ ਰਾਇਲ ਫੈਮਿਲੀ ਦਾ ਹੁੰਦਾ।
ਉਹ ਕਿੱਥੇ ਨੇ ਜਵਾਕ ਤੇਰੇ ਹੁਣ?
ਲੈ ਕੇ ਚਲ ਗਈ ਉਹ ਪਿੰਡ ਨੂੰ, ਬਨਾਰਸ ਨੂੰ।
ਕਿੱਥੇ ਚਲੇ ਗਈ?
ਬਨਾਰਸ ਦੀ ਸੀ?
ਹਾਂਜੀ।
ਹਾਂਜੀ।
ਤੂੰ ਵੀ ਬਨਾਰਸ ਦਾ ਵਾ?
ਨਹੀਂ, ਮੈਂ ਇੱਥੋਂ ਦਾ ਹੀ ਹਾਂ, ਮੈਂ ਇੱਥੇ ਜੰਮਿਆ ਪਲਿਆ, ਮੈਂ ਇੱਥੇ ਰਿਹਾ ਪਿਆ।
ਹਾਂ। ਤੇਰੇ ਮਾਂ ਪਿਓ?
ਮਾਂ ਪਿਓ ਮਰ ਗਏ।
ਕਿਵੇਂ?
ਮਾਂ ਪਿਓ, ਪਹਿਲੇ ਪਿਓ ਮਰ ਗਿਆ, ਬਜ਼ੁਰਗ ਹੀ।
ਹੂੰ।
ਫਿਰ ਮਾਂ ਮਰ ਗਈ, ਉਹ ਵੀ ਬਜ਼ੁਰਗ ਹੀ, ਉਹ ਵੀ ਮਰ ਗਈ।
ਅੱਛਾ, ਘਰ ਕਿੱਥੇ ਆ ਤੇਰਾ?
ਘਰ ਮੇਰਾ ਇੱਥੇ ਕੋਈ ਨਹੀਂ ਆ। ਘਰ ਸਾਡਾ ਅੰਮ੍ਰਿਤਸਰ ਹੀ, ਮਾਂ ਪਿਓ ਨੇ ਵੇਚਤਾ, ਖਾ ਪੀ ਗਏ, ਕੁਛ ਨਹੀਂ ਬਚਿਆ ਸਾਡੇ ਕੋਲ।
ਹੂੰ। ਕਿੰਨੇ ਭੈਣ ਭਰਾ ਤੁਸੀਂ?
ਭਰਾ ਅਸੀਂ ਦੋ ਹਾਂ, ਤਿੰਨ ਭਰਾ ਹਾਂ, ਇੱਕ ਪਹਿਲੇ ਗੁਜ਼ਰ ਗਿਆ।
ਉਹ ਵੀ ਨਸ਼ਾ ਕਰਦਾ ਸੀ?
ਨਾ।
ਹੂੰ।
ਜਿਹੜਾ ਦੂਸਰਾ ਭਰਾ ਆ ਮੇਰਾ, ਉਹਨੂੰ ਮੈਂ ਕਿਹਾ ਜਗ੍ਹਾ ਵੇਚ ਦਈਏ, ਜਗ੍ਹਾ ਤੇਰੇ ਕੋਲ ਜਿਹੜੀ ਹੈਗੀ ਥੋੜ੍ਹੀ ਜਿਹੀ ਵੇਚ ਕੇ ਤੇ ਮੇਰਾ ਇਲਾਜ ਕਰਾ ਦੇ। ਕਹਿੰਦਾ ਨਾ, ਮੈਂ ਨਹੀਂ ਕੁਛ ਵੀ ਕਰ ਸਕਦਾ ਤੇਰੇ ਲਈ, ਜਾਂ ਅੱਜ ਵੀ ਮਰ ਜਾ, ਕੱਲ੍ਹ ਵੀ ਮਰ ਜਾ, ਮੇਰੇ ਲਈ ਕੋਈ ਪਰਵਾਹ ਨਹੀਂ।
ਉਹ ਕਾਹਤੋਂ ਘਰ ਵਿੱਚ ਤੇਰੀ ਖਾਤਰ ਬਈ? ਤੂੰ ਨਸ਼ੇ ਨਾਲ ਫੇਰ ਉਵੇਂ ਹੋ ਜਾਣਾ ਵਾ।
ਨਹੀਂ, ਮੈਂ ਨਸ਼ਾ ਨਹੀਂ ਕਰਾਂਗਾ, ਕਦੀ ਨਹੀਂ ਕਰਾਂਗਾ।
ਹੁਣ ਅੱਜ ਕੱਲ ਨਸ਼ਾ ਕੀਤਾ ਸੀ, ਅੱਜ ਕੀਤਾ ਸੀ, ਸਹੀ ਦੱਸਣਾ।
ਨਾ ਨਾ, ਮੈਂ ਕੱਲ੍ਹ ਦਾ ਇੱਥੇ ਪਿਆ, ਸਰਦਾਰ ਜੀ ਨੇ ਮੈਨੂੰ ਕਹਿ ਅੱਗੇ ਮੈਂ ਕੱਲ੍ਹ ਦਾ ਇੱਥੇ ਪਿਆ।
ਗੋਲੀ ਖਾਧੀ ਸੀ ਜੀਭ ਥੱਲੇ ਰੱਖਣ ਵਾਲੀ?
ਨਾ।
ਕੋਈ ਨਸ਼ਾ ਤਾਂ ਕੀਤਾ ਹੀ ਹੋਊ।
ਭੰਗ ਖਾਧੀ ਹੈ, ਭੰਗ ਪਿਆ ਗਿਆ ਮੈਨੂੰ ਮੁੰਡਾ ਮਲ ਕੇ ਤੇ ਬੀੜੀ ਭਰ ਕੇ, ਬਸ।
ਭੰਗ ਖਾ।
ਹੋਰ ਨਹੀਂ ਕੁਛ ਵੀ।
ਉਹ ਰੋਜ਼ ਪੀਣਾ?
ਨਾ, ਰੋਜ਼ ਨਹੀਂ, ਹੁਣ ਇਹ ਪਿਆ ਗਿਆ ਬਸ ਘੰਟਾ ਕੀ ਹੋਇਆ ਬਸ, ਹੋਰ ਕੋਈ ਗੱਲ ਨਹੀਂ, ਹੋਰ ਕੋਈ ਨਸ਼ਾ ਨਹੀਂ ਕੀਤਾ ਮੈਂ।
ਭੰਗ ਰੋਜ਼ ਪੀਣਾ ਯਾਨੀ।
ਮੈਂ ਕੱਲ੍ਹ ਦਾ ਸਰਦਾਰ ਜੀ ਨੇ ਮੈਨੂੰ ਇੱਥੇ ਦੁੱਧ ਦੇ ਗਏ ਸੀ, ਮੈਂ ਇਸ ਤਰ੍ਹਾਂ ਹੀ ਪਿਆ ਵਾਂ।
ਬ੍ਰੈਡ ਤੇ ਦੁੱਧ ਰਾਤੀ।
ਇਹ ਸਾਡੀ ਸਰਕਾਰ ਨੂੰ ਬੇਨਤੀ ਆ, ਵੈਸੇ ਤਾਂ ਸ਼ਾਬਾਸ਼ ਵੀ ਉਹਨਾਂ ਨੂੰ, ਚਲੋ ਕਹਿੰਦੇ ਵੀ ਹੁਣ ਨਸ਼ੇ ਦੀ ਕਮਰ ਤੋੜਨ ਲੱਗੇ ਹੋਏ ਆ, ਕਹਿੰਦੇ ਇੱਕ ਯੁੱਧ ਨਸ਼ੇ ਵਿਰੁੱਧ, ਉਹਨਾਂ ਦੇ ਬੜੀ ਥਾਵਾਂ ਤੇ ਸਲੋਗਨ ਵੀ ਲੱਗੇ ਆ। ਪਰ ਆਹ ਸਾਹਮਣੇ ਪਿਆ ਸੜਕ ਤੇ ਬੰਦਾ, ਤੇ ਇੱਥੇ ਆ ਚਿੱਟਾ ਲਾ ਲਾ ਕੇ ਸਰਿੰਜਾਂ ਸਿੱਟੀਆਂ ਪਈਆਂ, ਤੇ ਆ ਚਿੱਟੇ ਦਾ ਸ਼ਿਕਾਰ ਹੋਇਆ ਇੱਕ ਗੱਭਰੂ ਗੁਰਦੇਵ ਸਿੰਘ ਇੱਥੇ ਪਿਆ ਵਾ। ਗੁਰਦੇਵ ਸਿੰਘ ਦੇ ਪਿਤਾ ਜੀ ਦਾ ਨਾਂ ਕੀ ਸੀ ਜੀ?
ਇੰਦਰ ਸਿੰਘ,
ਇੰਦਰ ਸਿੰਘ।
ਇੰਦਰ ਸਿੰਘ। ਮਾਤਾ ਜੀ ਦਾ ਕੀ ਨਾਂ ਸੀ?
ਜੋਗਿੰਦਰ ਕੌਰ।
ਜੋਗਿੰਦਰ ਕੌਰ। ਜੋਗਿੰਦਰ ਕੌਰ ਦਾ ਪੁੱਤ, ਇੰਦਰ ਸਿੰਘ ਦਾ ਪੁੱਤ ਅੱਜ ਇੱਥੇ ਪਿਆ ਵਾ, ਮਰਨ ਦੀ ਕੰਗਾਰ ਤੇ ਆ। ਬਸ ਇੱਕ ਕੀੜੇ ਹੀ ਨਹੀਂ ਪਏ ਹੋਏ, ਬਾਕੀ ਆ ਸਾਰਾ ਗਲ ਗਿਆ ਥੱਲਿਓਂ। ਇਹ ਨਗਨ ਪਿਆ, ਨਗਨ। ਸ਼ਾਇਦ ਸਰਕਾਰ ਨੂੰ ਦਿਖਾਉਣ ਦੇ ਲਈ ਜਾਂ ਸਿਸਟਮ ਨੂੰ ਜਗਾਉਣ ਦੇ ਲਈ ਜਾਂ ਸਮਾਜ ਨੂੰ ਸੁਣਾਉਣ ਦੇ ਲਈ ਇਹ ਆਵਾਜ਼ ਸਾਡੀ ਥੋੜੀ ਪੈ ਜਾਵੇ, ਪਰ ਅਸੀਂ ਹੋਕਾ ਦਿੰਨੇ ਆ, ਭਾਈ ਬਚਾ ਲਓ, ਜੇ ਬਚਾ ਹੁੰਦਾ ਪੰਜਾਬ ਨੂੰ ਤਾਂ ਬਚਾ ਲਓ।
ਔਰ ਵੀਰ ਜੀ, ਇਹ ਜੰਡਿਆਲਾ ਗੁਰੂ ਦਾਣਾ ਮੰਡੀ ਦੇ ਵਿੱਚ ਰਿਹਾ ਕਾਫੀ ਟਾਈਮ।
ਹਾਂਜੀ।
ਉਹ ਦਾਣਾ ਮੰਡੀ ਨਹੀਂ ਕਹਿ ਸਕਦੇ, ਉਹ ਇੱਕ ਦੇਹ ਵਪਾਰ ਦਾ ਧੰਦਾ ਬਣ ਚੁੱਕੀ ਹੈ।
ਅੱਛਾ, ਉੱਥੇ ਜਿੱਥੋਂ ਅਸੀਂ ਲਾਲੀ ਨੂੰ ਲੈ ਗਏ ਪਹਿਲਾਂ।
ਜੀ, ਲਾਲੀ ਨੂੰ।
ਅੱਛਾ ਜੀ।
ਉੱਥੇ ਮੇਰੇ ਖਿਆਲ 20 ਕੁੜੀਆਂ ਹੋਣੀਆਂ ਜਿਹੜੀਆਂ ਟੀਕੇ ਲਾ ਰਹੀਆਂ ਤੇ ਧੰਦਾ ਕਰ ਰਹੀਆਂ ਨੇ।
ਕਰਦੀਆਂ, ਨਸ਼ਾ ਕਰਦੀਆਂ। ਹਾਂਜੀ।
ਔਰ ਉੱਥੇ ਹੀ ਇਸ ਵੇਲੇ ਦੀ
ਢੱਕ ਲਾ, ਢੱਕ ਇੰਨੀ ਕੁ ਚੀਜ਼ ਢੱਕ ਲਾ, ਇੰਨਾ, ਹਾਂ, ਛੱਡ ਦੇ, ਛੱਡ ਦੇ, ਛੱਡ, ਹਾਂ।
ਉੱਥੇ ਹੀ ਇਸ ਵੇਲੇ ਦੀ ਜਿਹੜੀ ਸਰਕਾਰ ਹੈ, ਉਹਨਾਂ ਦਾ ਦਫ਼ਤਰ ਹੈ ਮਾਰਕੀਟ ਕਮੇਟੀ ਦਾ, ਸਾਰਾ ਕੁਝ ਹੋ ਰਿਹਾ, ਪੂਰੀ ਰਾਤ ਉੱਥੇ ਧੰਦਾ ਚੱਲ ਰਿਹਾ ਵਾ।
ਅੱਛਾ ਜੀ।
ਲੋਕ ਇੰਨੇ ਪਰੇਸ਼ਾਨ, ਜੰਡਿਆਲਾ ਗੁਰੂ ਦੇ ਆਹ ਹਾਲਾਤ ਤੁਸੀਂ ਵੇਖ ਲਏ ਵੀ ਉਹਨਾਂ ਦੇ ਵਿੱਚੋਂ ਇੱਕ ਹੀ।
ਤੂੰ ਵੀ ਉਹਨਾਂ ਦੇ ਨਾਲ ਹੀ ਹੁੰਦਾ ਸੀ, ਸੱਚ ਦੱਸਣੀ ਹੈ ਗੱਲ ਅੱਜ।
ਮੈਂ ਉਹਨਾਂ ਦੇ ਨਾਲ ਨਹੀਂ ਹੁੰਦਾ।
ਪਹਿਲਾਂ ਨਾਲ ਸੀਗਾ ਨਾ?
ਹਾਂਜੀ।
ਪਹਿਲਾਂ ਉਹਨਾਂ ਦੇ ਨਾਲ ਰਹਿੰਦਾ ਸੀ ਨਾ?
ਹਾਂ, ਕੁੜੀਆਂ ਨਾਲ ਰਹਿੰਦਾ ਸੀ।
ਉਹ ਵੀ ਧੰਦਾ ਕਰਦੀਆਂ ਸੀਗੀਆਂ, ਤੂੰ ਵੀ ਨਾਲ ਹੀ ਉਹਨਾਂ ਦੇ ਕੰਮ ਕਰਾਉਂਦਾ ਸੀ?
ਉਹ ਧੰਦਾ ਨਹੀਂ, ਮੈਂ ਉਹਨਾਂ ਲਾਗੇ ਖਲੋ ਜਾਂਦਾ ਸੀ।
ਹਾਂ। ਨਸ਼ਾ ਲਿਆ ਲੂ ਕੇ ਦਿੰਦਾ ਸੀ ਤੂੰ?
ਨਸ਼ਾ ਨਸ਼ਾ ਦਿੰਦੀਆਂ ਸੀ ਮੈਨੂੰ ਉਹ।
ਤੈਨੂੰ ਦਿੰਦੀਆਂ ਸੀ ਨਸ਼ਾ?
ਹਾਂਜੀ।
ਠੀਕ ਆ, ਟੀਕਾ ਲਾਉਣ ਨੂੰ ਤੈਨੂੰ ਉਹ ਨਸ਼ਾ ਦੇ ਦਿੰਦੀਆਂ ਸੀ?
ਹਾਂਜੀ।
ਤੇ ਗੁਰਦੇਵ ਸਿੰਘ ਇਸ ਤਰ੍ਹਾਂ ਨਾ?
ਹਾਂਜੀ।
ਗੁਰਦੇਵ ਸਿੰਘ, ਤੈਨੂੰ ਹੁਣ ਮਾੜੀ ਮੋਟੀ ਸ਼ਰਮ ਆ ਰਹੀ ਹੈ ਵੀ ਤੂੰ ਕੀ ਕੀਤਾ?
ਬਹੁਤ ਗਲਤ ਕੀਤਾ, ਮੈਨੂੰ ਗਲਤੀ ਦੀ ਅੱਜ ਸਜ਼ਾ ਮਿਲ ਗਈ ਹੈ, ਮੈਨੂੰ ਮਾਫ ਕਰ ਦਿਓ।
ਤੇਰੇ ਬੱਚੇ ਰੁਲ ਗਏ ਯਾਰ ਬਾਈ।
ਬੱਚੇ ਦਾ ਨਾਮ ਵੇਖੋ ਪ੍ਰਿੰਸ,
ਮੈਨੂੰ ਮਾਫ ਕਰ ਦਿਓ।
ਪ੍ਰਿੰਸ ਨਾਮ ਆ ਮੁੰਡੇ ਦਾ, ਕਿੰਨਾ ਸੋਹਣਾ ਉਹ।
ਤੇ ਬੇਟੀ ਦਾ ਨਾਮ ਨੀਤੂ।
ਨੀਤੂ। ਯਾਰ ਉਹਨਾਂ ਦਾ ਕੀ ਕਸੂਰ ਆ ਬਾਈ ਯਾਰ? ਹੈ ਤੈਨੂੰ ਸ਼ਰਮ ਆ ਰਹੀ ਹੈ ਕਿ ਨਹੀਂ ਆ ਰਹੀ? ਦੇਖ, ਮਾਂ ਪਿਓ ਮਰ ਗਏ ਤੇਰੇ ਯਾਰ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਨਹੀਂ ਰਹਿ ਹੁੰਦਾ ਬਾਈ, ਜਦੋਂ ਤੂੰ ਠੀਕ ਹੋਣਾ ਨਾ, ਤੇਰੇ ਅੰਦਰ ਕੀੜੇ।
ਨਹੀਂ, ਪਰ ਨਹੀਂ, ਕੋਈ ਕੀੜਾ ਨਹੀਂ ਜਾਗੇਗਾ, ਕੋਈ ਕੀੜਾ ਨਹੀਂ ਜਾਗੇਗਾ। ਮੈਂ ਕਹਿ ਦੇਣਾ, ਕੋਈ ਕੀੜਾ ਨਹੀਂ ਜਾਗੇਗਾ। ਮੈਂ ਰਹਿ ਰਹਿ ਕੇ ਦਿਖਾਵਾਂਗਾ ਤੁਹਾਨੂੰ, ਮੈਨੂੰ ਨਵਾਂ ਜੀਵਨ ਮਿਲ ਜਾਏਗਾ, ਬਗਾਦ ਚ ਨਿਕਲ ਜਾਏਗਾ।
ਗੁਰਪ੍ਰੀਤ ਮਿੰਟੂ ਵੀਰ ਜੀ, ਇਸ ਵੇਲੇ ਜੋ ਇਹਦੇ ਮੈਂ ਹਾਲਾਤ ਵੇਖ ਰਿਹਾ ਕਾਫੀ ਦਿਨ ਤੋਂ, ਇਹ ਮੌਤ ਮੰਗ ਰਿਹਾ, ਕਿਉਂਕਿ ਤੁਸੀਂ ਵੇਖ ਲਿਆ ਕਿ ਮੈਨੂੰ ਲੱਗਦਾ ਇਹਦੇ ਅੰਦਰ ਕੀੜੇ ਵੀ ਪੈ ਚੁੱਕੇ ਆ ਜਿਹੜੇ ਹੁਣ ਕੱਢਣੇ ਪੈਣੇ।
ਜੀ, ਇਹ ਗਲਿਆ ਪਿਆ ਸਾਰਾ ਹੀ।
ਤੁਸੀਂ ਤੁਹਾਨੂੰ ਮੈਂ ਕਹਿੰਦਾ ਕਿ ਮੈਂ ਪਹਿਲਾਂ ਵੀ ਬੇਨਤੀ ਕਰਦਾ ਕਿ ਜੋ ਸਰਕਾਰਾਂ ਦੇ ਕੰਮ ਆ, ਜੋ ਸਰਕਾਰਾਂ ਦੀ ਇੱਕ ਜ਼ਿੰਮੇਵਾਰੀ ਬਣਦੀ ਆ, ਉਹ ਤੁਸੀਂ ਨਿਭਾ ਰਹੇ ਹੋ। ਤੁਸੀਂ ਏਡੀ ਵੱਡੀ ਸੇਵਾ ਲੈ ਰਹੇ ਹੋ ਕਿ ਸਾਡੇ ਕੋਲ ਸ਼ਬਦ ਨਹੀਂ।
ਉਹ ਵੀ ਕਰਾਉਣ ਵਾਲਾ ਜੀ waheguru ਜੀ।
ਜੀ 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 ਜੀ।
ਅਸੀਂ ਵੀ ਕੌਣ ਆ, ਸਾਡੀ ਕੀ ਔਕਾਤ ਆ ਵੀ ਅਸੀਂ ਕਿਸੇ ਨੂੰ ਸੜਕ ਤੋਂ ਚੱਕ ਕੇ ਆਪਦੇ ਘਰੇ ਲਿਜਾਈਏ।
ਹੁਣ ਐਸ ਨਗਰ ਦੀ ਗੱਲ ਕਰਦੇ ਹਾਂ ਤੇ ਅਰਬਾਂ ਕਰੋੜਾਂਪਤੀ ਵੀ ਲੋਕ ਇੱਥੇ ਰਹਿ ਰਹੇ ਆ। ਇਹ ਰੁਲ ਰਿਹਾ ਔਰ ਹਾਲਾਤ ਵੇਖ ਰਹੇ, ਮੱਛਰ ਤੇ ਆ ਇੱਕ ਜੰਗਲ ਆ, ਪਰ ਤੁਸੀਂ ਇਹ ਕੋਈ ਜਿਹੜਾ ਆਸ਼ੀਆਨਾ ਬਣਾਇਆ ਵਾ supneya da ghar, ਸ਼ਾਇਦ ਉਹ ਨਾ ਹੁੰਦਾ ਤੇ ਇਹ ਜਿਹੜੇ ਪੰਜਾਬ ਦੇ ਲੋਕ ਆ ਇਹ ਸੜਕਾਂ ਦੇ ਉੱਤੇ ਹੀ ਖਤਮ ਹੋ ਜਾਂਦੇ।
ਲੋ ਪ੍ਰਮਾਤਮਾ ਮਿਹਰ ਕਰੇ ਜੀ। ਇਹ ਕੰਬਲ ਚੱਕ ਲਿਆ ਪੁੱਤ, ਥੱਲੇ ਕੰਬਲ ਵਿਛਾਉਣਾ ਨਹੀਂ, ਤੇਰੇ ਚ ਪੱਸ ਪੈ ਜੂ ਸਾਰੇ ਚ। ਵਾਹ ਤੇਰੇ ਗੁਰਦੇਵ ਸਿੰਘ। ਕੀ ਕੰਮ ਕਰਦਾ ਸੀ ਪਹਿਲਾਂ?
ਮੈਂ ਮੰਡੀ 'ਚ ਪੱਲੇਦਾਰੀ ਕਰਦਾ ਹਾਂ। ਮੁੜ ਕੇ ਜੇ ਘਰ ਦੀ ਚਲ ਗਈ, ਪੱਲੇਦਾਰੀ ਵੀ ਛੱਡਤੀ, ਕੋਈ ਕੰਮ ਨਹੀਂ ਰਹਿ ਗਿਆ।
ਕਿੰਨੇ ਸਾਲ ਹੋ ਗਏ ਨਸ਼ਾ ਕਰਦੇ ਨੂੰ ਇਹ ਚਿੱਟਾ?
ਸਾਲ ਥੋੜ੍ਹੇ ਜਿਹੇ ਹੋਏ ਜੀ, ਇਹਨੇ ਇੱਕ ਅੱਧਾ ਸਾਲ ਹੀ ਹੋਇਆ, 3, 4, 5 ਮਹੀਨੇ ਵੱਧ ਵੱਧ ਹੋਏ ਹੋਣਗੇ ਜਾਂ ਸਾਲ ਹੋਇਆ ਹੋਊਗਾ, ਇਸ ਤੋਂ ਵੱਧ ਨਹੀਂ ਹੋਇਆ ਸੀ। ਉਹ ਟੀਕਾ ਮੇਰੇ ਤੋਂ ਲੱਗ ਗਿਆ ਓਠ, ਓਠ ਲੱਗ ਗਿਆ, ਉਹ ਭਰ ਗਿਆ ਜੀ।
ਟੀਕਾ ਉੱਥੇ ਸੁੱਡੇ ਚ, ਇੱਥੇ ਕੁੱਲੇ ਚ ਲਾਉਂਦਾ ਸੀ ਤੂੰ?
ਕੁੱਲੇ ਚ ਲਾਇਆ ਸੀ, ਕੁੜੀ ਕੋਲੋਂ ਲਵਾਇਆ ਸੀ, ਉੱਥੇ ਲਵਾਇਆ ਸੀ, ਉਹ ਟੀਕਾ ਗਿਆ ਭਰ।
ਹਾਂ। ਫਿਰ ਉੱਥੋਂ ਫਟ ਗਿਆ।
ਹਾਂ, ਉਹ ਵੱਡਾ ਹੋ ਗਿਆ, ਐਡਾ ਤਕੜਾ ਫਲੂਆ ਹੋ ਕੇ ਫਾਟ ਗਿਆ।
ਕਿੰਨੇ ਦਿਨ ਹੋ ਗਏ ਇਹਨੂੰ ਫਟੇ ਨੂੰ?
ਇਹਨੂੰ ਫਟੇ ਨੂੰ ਰੱਬ ਤੁਹਾਡਾ ਭਲਾ ਕਰੇ, ਹਫ਼ਤਾ, ਇਹਨੂੰ ਫਟੇ ਨੂੰ 15 ਦਿਨ ਹੋ ਗਏ ਆ।
ਹੁਣ 15 ਤੋਂ ਐਂ ਪਿਆ ਤੂੰ?
ਹਾਂਜੀ, ਪਹਿਲੇ ਤੇ 10 ਦਿਨ ਮੈਂ ਉਤਰਾ ਪਿਆ ਰਿਹਾ, ਲੱਤ ਫੁੱਲ ਗਈ ਸੀ, ਲੱਤ ਦੇ ਵਿੱਚੋਂ ਰੇਸ਼ਾ ਮੁੜ ਕੇ ਨਿਕਲ ਗਿਆ, ਮੁੜ ਕੇ ਪਿਆ ਰਿਹਾ 15 ਦਿਨ, ਫਿਰ ਉਤਰਾ ਹੀ ਪਿਆ ਰਿਹਾ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਜਿਹੜੀਆਂ ਗੱਲਾਂ ਤੁਸੀਂ ਇਸ ਵੀਰ ਦੀਆਂ ਸੁਣੀਆਂ ਵੀ ਇਹ ਨਸ਼ੇ ਕਰਦਾ ਸੀ, ਚਿੱਟਾ ਲਾਉਂਦਾ ਸੀ, ਚਿੱਟੇ ਦਾ ਟੀਕਾ ਇਹਨੇ ਆਪਣੇ ਕੁੱਲੇ ਦੇ ਵਿੱਚ ਲਾ ਲਿਆ, ਕੁੜੀ ਤੋਂ ਲਵਾਇਆ, ਉਹ ਟੀਕਾ ਗਲਤ ਲੱਗ ਗਿਆ ਤੇ ਉਹ ਟੀਕਾ ਫੁੱਲ ਗਿਆ ਤੇ ਉਹ ਫਟ ਗਿਆ। ਦੇਖੋ, ਨਸ਼ਾ ਕਰਨ ਵਾਲੇ ਸਾਡੇ ਵੀਰ ਇਹ ਪੰਜਾਬ ਦੇ ਵਸਿੰਦੇ ਨੇ, ਗੁਰਦੇਵ ਸਿੰਘ ਇਹਦਾ ਨਾਂ, ਤੇ ਹਾਲਤ ਦੇਖੋ ਇਹਦੀ ਕੀ ਆ ਤੇ ਹਾਲਾਤ ਦੇਖੋ ਇਹਦੇ ਕੀ ਆ। ਜੇ ਤੁਹਾਨੂੰ ਇਹ ਚੱਕ ਕੇ ਦਿਖਾਈਏ ਤਾਂ ਦੇਖ ਨਹੀਂ ਹੋਣਾ, ਸੋਸ਼ਲ ਮੀਡੀਆ ਤੇ ਵੀਡੀਓ ਸਾਡੀ ਬੈਨ ਹੋ ਜਾਣੀ ਆ ਜੇ ਇਹ ਜ਼ਖਮ ਅਸੀਂ ਦਿਖਾ ਦਈਏ। ਸਾਰੀ ਬਾਥਰੂਮ ਵਾਲੀ ਜਗ੍ਹਾ ਸਾਰਾ ਪੱਟ ਗਲਿਆ ਪਿਆ, ਹੋ ਸਕਦਾ ਵਿੱਚ ਕੀੜੇ ਵੀ ਹੋਣ ਕਿਉਂਕਿ ਮੱਖੀਆਂ ਨਾਲ ਭਰਿਆ ਪਿਆ, ਕੀੜੇ ਹੋਣੇ ਤਾਂ ਸੁਭਾਵਿਕ ਹੀ ਆ। ਤੇ ਇਹ ਨੌਜਵਾਨ ਜਿਹਦਾ ਵਿਆਹ ਹੋਇਆ ਹੋਇਆ, ਦੋ ਬੱਚੇ ਆ, ਇੱਕ ਇਹਦਾ ਬੇਟਾ ਪ੍ਰਿੰਸ ਆ 3 3.5 ਸਾਲ ਦਾ, ਬੇਟੀ ਉਦੋਂ ਛੋਟੀ ਆ। ਉਹ ਨਿੱਕੇ ਨਿੱਕੇ ਬੱਚਿਆਂ ਦਾ ਕੀ ਕਸੂਰ ਆ ਭਾਈ, ਜਿਨ੍ਹਾਂ ਦਾ ਹਜੇ ਵਿਚਾਰਿਆਂ ਨੂੰ ਸੁਰਤ ਵੀ ਨਹੀਂ ਆਈ ਤੇ ਉਹਨਾਂ ਦਾ ਪਿਓ ਚਿੱਟੇ ਦੇ ਟੀਕੇ ਲਾਉਂਦਾ ਹੋਇਆ ਨਰਕ ਕੱਟ ਰਿਹਾ, ਨਸ਼ੇ ਦੀ ਡੋਜ਼ ਦੇ ਕਰਕੇ ਗਲ ਗਿਆ ਅੱਜ। ਔਰ ਇਹ ਨਸ਼ਾ ਕਾਹਦਾ ਵਾ? ਇਹ ਵੀਰ ਦੱਸਦਾ ਉੱਥੇ ਮੰਡੀ ਦੇ ਵਿੱਚ, ਅਸੀਂ ਕਿਸੇ ਨੂੰ ਮਾੜਾ ਜਾਂ ਚੰਗਾ ਨਹੀਂ ਕਹਿਣਾ ਚਾਹੁੰਦੇ, ਪਰ ਉੱਥੇ ਜੰਡਿਆਲਾ ਗੁਰੂ ਕਾ ਸ਼ਹਿਰ ਆ, ਇਹ ਗੁਰੂ ਕੀ ਨਗਰੀ ਆ ਜੰਡਿਆਲਾ ਗੁਰੂ ਕਾ, ਆਪਣੇ ਆਪ 'ਚ ਨਾਮ ਹੀ ਦਰਸਾਉਂਦਾ ਵੀ ਕਿੰਨੀ ਮਹੱਤਵਪੂਰਨ ਜਗ੍ਹਾ ਹੈ ਜੰਡਿਆਲਾ ਗੁਰੂ ਕਾ। ਮੰਡੀ ਦੇ ਵਿੱਚ ਉੱਥੇ ਨਸ਼ੇ ਦੀ ਪੂਰਤੀ ਲਈ ਉੱਥੇ ਸਾਡੀਆਂ ਇੱਥੋਂ ਦੇ ਰਹਿਣ ਵਾਲੀਆਂ ਕੁੜੀਆਂ ਬਸਿੰਦਾ ਇੱਥੋਂ ਦੀਆਂ ਦੇਹ ਵਪਾਰ ਦਾ ਧੰਦਾ ਕਰਦੀਆਂ, ਨਸ਼ਾ ਇਹਨੂੰ ਵੀ ਦਿੰਦੀਆਂ ਸੀ ਕਰਨ ਨੂੰ ਪੂਰਾ, ਤੇ ਇਹ ਉਹਨਾਂ ਦੀ ਸਪੋਰਟ ਕਰਦਾ ਸੀ, ਉਹਨਾਂ ਦੀ ਮਦਦ ਕਰਦਾ ਸੀ। ਤੇ ਉਹ ਟੀਕਾ ਜਦੋਂ ਉਹਨਾਂ ਨੇ ਇਹਦੇ, ਕਹਿੰਦਾ ਮੈਂ ਉਹ ਤੋਂ ਹੀ ਲਵਾਇਆ ਕੁੜੀ ਤੋਂ, ਤੇ ਉਹ ਗਲਤ ਲੱਗ ਗਿਆ ਤੇ ਉਹ ਫਟ ਗਿਆ ਇਹਦਾ ਸਾਰਾ ਜਿਹੜਾ ਉਹ ਏਰੀਆ ਜਿੱਥੇ ਟੀਕਾ ਲਾਇਆ ਇਹਨੇ। ਤੇ ਹੁਣ ਇਹ 15-20 ਦਿਨਾਂ ਤੋਂ ਇਦਾਂ ਹੀ ਪਿਆ ਤੜਫ ਰਿਹਾ, ਉਹਨਾਂ ਨੇ ਵੀ ਛੱਡਤਾ, ਪਰੇ ਹੋ ਗਏ। ਇਹੋ ਜਿਹੇ ਹਾਲਾਤਾਂ ਦੇ ਵਿੱਚ ਭੈਣ ਭਰਾ ਤਾਂ ਤੁਹਾਨੂੰ ਪਤਾ ਹੀ ਆ ਕਿੱਥੇ ਖੜਦਾ ਕੋਈ। ਮਾਂ ਪਿਓ ਮਰੇ ਹੋਏ ਆ, ਘਰ ਵਾਲੀ ਵੀ ਬੱਚੇ ਲੈ ਕੇ ਪਾਸੇ ਹੋ ਗਈ, ਕਿਉਂਕਿ ਉਹਨੇ ਬੱਚੇ ਪਾਲਣੇ ਆ, ਜੇ ਇਸ ਹਾਲਾਤ ਦੇ ਵਿੱਚ ਉਹ ਕੀ ਕਰ ਸਕਦੀ ਉਹ ਵੀ, ਤੇ ਉਹ ਸਾਈਡ ਤੇ ਹੋ ਗਈ ਆਪਣਾ। ਤੇ ਅੱਜ ਜੇ ਗੱਲ ਕਰੀਏ, ਸਾਡਾ ਸਮਾਜ ਇੱਥੋਂ ਦੀ ਕੋਲ ਦੀ ਲੰਘੀ ਜਾਂਦਾ ਆ, ਘੁੱਗ ਵਸਦਾ ਸ਼ਹਿਰ, ਲੋਕ ਨਿਕਲੀ ਜਾਂਦੇ ਆ ਕੋਲ ਦੀ। ਸਾਹਮਣੇ ਇੱਥੇ ਸਕੂਲ ਆ, ਉਦੋਂ ਸਾਹਮਣੇ ਅੱਗੇ ਕਾਲਜ ਆਪਣਾ ਹਸਪੀਟਲ ਆ, ਰਘੁਨਾਥ ਹਸਪੀਟਲ ਕਾਲਜ ਆ, ਕਾਲਜ ਆ, ਤੇ ਇਹ ਮੰਦਿਰ ਆ ਬਿਲਕੁਲ ਕੰਧ ਦੇ ਨਾਲ, ਤੇ ਆਹ ਭੰਗ ਹੀ ਭੰਗ ਖੜੀ ਆ ਤੇ ਆਹ ਜੰਗਲ ਬਣਿਆ ਹੋਇਆ।
ਰਘੁਨਾਥ ਕਾਲਜ। ਆ ਮੰਦਰ।
ਉੱਥੇ ਇਹ ਬੰਦਾ ਆ ਗੰਦ ਦੇ ਵਿੱਚ ਪਿਆ, ਜਿੱਥੇ ਆ ਟੀਕੇ, ਸੂਈਆਂ, ਸਰਿੰਜਾਂ ਇਹਦੇ ਆਸ-ਪਾਸ ਹੀ ਪਈਆਂ ਬਥੇਰੀਆਂ।
ਔਰ ਵੀਰ ਜੀ, ਹਾਲਾਤ ਇਹ ਹੋ ਗਏ ਆ ਵੀ ਜਿਹੜੀਆਂ ਉਹ ਲੜਕੀਆਂ ਨੇ, ਵੇਖੋ ਆਪਣਾ ਜਿਸਮ ਜਿਹੜਾ ਵਾ ਉਹ 100-150 ਰੁਪਏ ਦੇ ਵਿੱਚ ਜਿਹੜਾ ਉਹ ਦੇ ਰਹੀਆਂ ਨਸ਼ੇ ਦੀ ਪੂਰਤੀ।
ਬਿਲਕੁਲ, ਤੇ ਇਦਾਂ ਹੀ ਏਡਜ਼ ਦਾ ਇੰਨਾ ਜ਼ਿਆਦਾ ਵਾਧਾ ਹੋ ਰਿਹਾ, HIV positive ਇੰਨੇ ਮੁੰਡੇ ਕੁੜੀਆਂ ਹੋ ਰਹੇ ਆ। ਇੱਕ ਤਾਂ ਚਿੱਟੇ ਦੇ ਟੀਕੇ ਲਾਉਂਦੇ, ਇੱਕੋ ਹੀ ਸੂਈ ਦੇ ਨਾਲ ਸਾਰੇ ਟੀਕਾ ਲਾਈ ਜਾਂਦੇ। ਕਿੰਨੇ ਨੌਜਵਾਨ, ਜਿਹੜਾ ਆਪਾਂ ਚਿੱਟਾ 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 ਕਹੀ ਜਾਂਦੇ ਨਾ, ਚਿੱਟੇ ਨੇ ਓਨਾ ਨੁਕਸਾਨ ਨਹੀਂ ਕੀਤਾ ਜਿੰਨਾ ਸਾਨੂੰ ਏਡਜ਼ ਹੋ ਗਈ ਹੈ। ਏਡਜ਼ ਦਾ ਤੁਸੀਂ ਦੇਖਿਓ ਪੰਜਾਬ ਦੇ ਵਿੱਚ ਆਉਣ ਵਾਲੇ 2-4 ਸਾਲਾਂ ਦੇ ਵਿੱਚ ਏਡਜ਼ ਕਿਸ ਕਦਰ ਫੈਲਣੀ ਆ, ਕਿਉਂਕਿ ਜਿਹੜੇ ਚਿੱਟੇ ਵਾਲੇ ਮੁੰਡੇ ਕੁੜੀਆਂ, ਇਹਨਾਂ ਨੇ ਟੀਕਿਆਂ ਦੇ ਨਾਲ ਇੰਨੀ ਏਡਜ਼ ਅੱਗੇ ਫੈਲਾਤੀ ਹੈ ਨਾ, ਉਹਦੇ ਰਿਜ਼ਲਟ ਹਜੇ ਆਉਣ ਵਾਲੇ ਸਾਲ 2 ਸਾਲਾਂ ਦੇ ਵਿੱਚ ਅੰਕੜੇ ਉਹਦੇ ਸਾਹਮਣੇ ਆਉਣਗੇ। ਜੇਲ੍ਹਾਂ ਦੇ ਵਿੱਚ ਜਿਹੜੇ ਮੁੰਡੇ ਬੈਠੇ ਆ ਨਾ, ਸਾਰੇ ਲਗਭਗ ਏਡਜ਼ ਵਾਲੇ ਆ, ਜਿਨ੍ਹਾਂ ਨੂੰ ਜਿਹੜੇ ਨਸ਼ਾ ਕਰਦੇ, ਚਿੱਟਾ ਲਾਉਂਦੇ, ਕਿਉਂਕਿ ਉਹ ਸੂਈਆਂ ਇੱਕ ਦੂਜੇ ਤੋਂ ਲਾਈ ਜਾਂਦੇ ਆ। ਜਿੰਨਾ ਚਿਰ ਉਹ ਸੂਈ ਘਸਦੀ ਨਹੀਂ, ਐਡੀ ਨਹੀਂ ਰਹਿੰਦੀ, ਓਨਾ ਟਾਈਮ ਉਹਨੂੰ ਲਾਈ ਜਾਂਦੇ ਆ ਉਹ। ਕਿੰਨੇ ਬੰਦੇ ਏਡਜ਼ ਵਾਲੇ ਆਉਣ ਵਾਲੇ ਸਮੇਂ 'ਚ ਸਰਕਾਰ ਦੇ ਅੰਕੜੇ ਸਾਹਮਣੇ ਆਉਣੇ ਆ ਕਿ ਨਹੀਂ ਆਉਣੇ, ਸਰਕਾਰ ਨੂੰ ਪਤਾ, ਪਰ ਇਹ ਬੜਾ ਭਿਆਨਕ ਇੱਕ ਦੌਰ ਸਾਡੇ ਸਾਹਮਣੇ ਆ ਰਿਹਾ। ਇਹ ਮੁੰਡਾ ਵੀ ਹੋ ਸਕਦਾ ਇਸ ਚੀਜ਼ ਦਾ ਸ਼ਿਕਾਰ ਹੋਵੇ, ਬਾਕੀ ਅਸੀਂ ਟੈਸਟ ਕਰਾਵਾਂਗੇ, ਪਤਾ ਲੱਗ ਜੂ। ਪਰ ਬਹੁਤ ਮਾੜੀ ਤੇ ਬੜੀ ਦੁੱਖ ਦੀ ਗੱਲ ਆ ਵੀ ਇਤਿਹਾਸਕ ਥਾਵਾਂ ਤੇ, ਜਿੱਥੇ ਗੁਰੂ ਦੀ ਚਰਨ ਛੋਹ ਪ੍ਰਾਪਤ ਧਰਤੀ ਆ, ਗੁਰੂ ਰਾਮਦਾਸ ਮਹਾਰਾਜ ਦੇ ਘਰ ਤੋਂ 10-15 ਕਿਲੋਮੀਟਰ ਦੂਰ ਅਸੀਂ ਖੜੇ ਆ ਇੱਥੇ, ਤੇ ਇੱਥੇ ਇਹ ਨੌਜਵਾਨ ਗੁਰਦੇਵ ਸਿੰਘ ਆਪਣਾ ਨਰਕ ਵਰਗਾ ਜੀਵਨ ਕੱਟ ਰਿਹਾ, ਨਸ਼ੇ ਦੇ ਟੀਕੇ ਲਾਉਂਦਾ ਸੀ। ਤੇ ਅੱਜ ਅਸੀਂ ਜੇ ਨਸ਼ੇੜੀ ਨੂੰ ਅਸੀਂ ਬਿਲਕੁਲ ਨਹੀਂ ਚੱਕਦੇ, ਨਾ ਅਸੀਂ ਉਹਦੀ ਮਦਦ ਕਰਦੇ, ਨਾ ਕੋਈ ਸੈਂਟਰ ਆ ਸਾਡਾ, ਪਰ ਇਹਦੀ ਹਾਲਤ ਆ ਜਿਹੜੀ, ਇਹਦੇ ਹਾਲਾਤ ਆ ਜਿਹੜੇ, ਉਹਨਾਂ ਨੂੰ ਦੇਖਦਿਆਂ ਹੋਇਆਂ ਅਸੀਂ ਅੱਜ ਇੱਥੇ ਪਹੁੰਚੇ ਆ। ਧੰਨਵਾਦ ਆ ਖਾਲਸਾ ਜੀ ਦਾ। ਵੀਰ ਜੀ ਪਹਿਲਾਂ ਵੀ ਸਾਡੇ ਨਾਲ ਜੁੜੇ ਹੋਏ ਨੇ, ਪਹਿਲਾਂ ਵੀ ਇੱਥੋਂ ਅਸੀਂ 2-3 ਸੇਵਾਵਾਂ, ਇੱਕ ਬਾਪੂ ਆ ਸਾਡੇ ਕੋਲੇ ਮੁਖਤਿਆਰ ਸਿੰਘ, ਉਹਨਾਂ ਨੂੰ ਲੈ ਕੇ ਗਏ ਸੀ ਅਸੀਂ, ਉਹ ਅੱਖਾਂ ਤੋਂ ਅੰਨ੍ਹੇ ਆ, ਇੱਥੇ ਸ਼ਮਸ਼ਾਨ ਘਾਟ 'ਚ ਰਹਿੰਦੇ ਸੀ। ਕਿਹੜੇ ਪਿੰਡ ਸੀ ਜੀ ਉਹ?
ਗਹਿਰੀ ਮੰਡੀ।
ਗਹਿਰੀ ਮੰਡੀ।
ਹਾਂਜੀ।
ਤੇ ਉਸ ਤੋਂ ਬਾਅਦ ਲਾਲੀ ਬਾਬੇ ਨੂੰ ਇੱਥੋਂ ਲੈ ਕੇ ਗਏ ਆ, ਜਗਮੋਹਨ ਸਿੰਘ ਲਾਲੀ ਨੂੰ, ਉਹ ਵੀ 20-25 ਸਾਲਾਂ ਤੋਂ ਸੜਕਾਂ ਤੇ ਰਹਿੰਦਾ ਸੀ ਵਿਚਾਰਾ।
ਇੱਕ ਜਿਹੜਾ ਬੱਚਾ ਸੀ ਜਿਹੜਾ ਟਾਇਲਟ ਆਪਣੀ ਖਾ ਰਿਹਾ,
ਹਾਂ, ਇੱਕ ਉਹ ਬੱਚਾ ਸੀ ਅਰੁਣ, ਉਹ ਬੱਚਾ ਵੀ ਉੱਥੇ ਆ ਹਨਾ।
ਅਰੁਣ,
ਤੇ ਬਾਈ ਜੀ ਉਹਨਾਂ ਦਾ ਧੰਨਵਾਦ ਆ ਜਿਹੜੇ ਘੱਟੋ ਘੱਟ ਆਪਣਾ ਫਰਜ਼ ਤਾਂ ਪਹਿਚਾਣਦੇ ਆ। ਇਹਨਾਂ ਨੇ ਇਸ ਵੀਰ ਦੀ 2-3 ਦਿਨਾਂ ਤੋਂ ਸੇਵਾ ਵੀ ਕਰੀ ਤੇ ਸਾਨੂੰ ਵੀਡੀਓ ਬਣਾ ਕੇ ਵੀ ਭੇਜੀ, ਸਾਡੇ ਨਾਲ ਸੰਪਰਕ ਕੀਤਾ, ਤੇ ਅੱਜ ਅਸੀਂ ਇੱਥੇ ਜੰਡਿਆਲਾ ਗੁਰੂ ਕਾ ਪਹੁੰਚੇ ਆ।
ਔਰ ਦੁੱਖ ਵਾਲੀ ਗੱਲ ਵੀਰ ਜੀ ਕਿ ਰੂਹ ਕੰਬ ਜਾਂਦੀ ਆ। ਆ ਲਾਸਟ ਨਵੰਬਰ ਮਹੀਨਾ ਜਿਹੜਾ ਗੁਜ਼ਰਿਆ 2024, ਇੱਕ ਲੜਕੀ ਨੇ ਬੱਚਾ ਪੈਦਾ ਕਰਕੇ ਇੱਥੇ ਹੀ 2 ਦਿਨ ਬਾਅਦ 10,000 ਦਾ ਉਹ ਬੱਚਾ ਵੇਚ ਕੇ ਤੇ ਉਹਦਾ ਨਸ਼ਾ ਜਿਹੜਾ ਉਹ ਪੀ ਲਿਆ।
ਓਹੋ,
ਔਰ ਰੂਹ ਕੰਬ ਜਾਂਦੀ ਆ ਕਿ ਕਦੀ ਸੁਣਿਆ ਸੀ ਕਿ ਨਸ਼ੇ ਦੀ ਪੂਰਤੀ ਲਈ ਕੋਈ ਲੋਹਾ ਵੇਚਦਾ ਜਾਂ ਕਿਸੇ ਦੀ ਕੋਈ ਪਲਾਸਟਿਕ ਦੀ ਚੀਜ਼ ਚੋਰੀ ਕਰਦੀ। ਵੇਖੋ, ਕੁੱਖ ਦੇ ਵਿੱਚੋਂ ਬੱਚਾ ਪੈਦਾ ਕਰਕੇ ਆਪਣੇ ਅੰਦਰ ਜਿਹੜੀ ਉਹ 10,000 ਦੀ ਵੇਚ ਕੇ ਤੇ ਉਹਦਾ ਚਿੱਟਾ ਹੀ ਪੀ ਗਈ ਸਮੈਕ।
10,000 ਦਾ ਵੇਚ ਕੇ ਤੇ ਨਸ਼ਾ ਕਰ।
ਅੱਛਾ ਜੀ, ਦੇਖੋ ਜੰਡਿਆਲਾ ਗੁਰੂ ਕਾ ਦੀ ਇਹ ਗੱਲ ਵੀਰ ਦੱਸਦੇ ਆ ਵੀ ਇੱਥੋਂ ਦੀ ਇੱਕ ਕੁੜੀ ਸੀ, ਨਸ਼ਾ ਕਰਦੀ ਸੀ, ਉਹਦੇ ਬੱਚਾ ਹੋਇਆ ਤੇ ਉਹ ਬੱਚਾ 10,000 ਦਾ ਵੇਚ ਕੇ ਫਿਰ ਉਹਨੇ ਉਹਦਾ ਨਸ਼ਾ ਹੀ ਕਰ ਲਿਆ। ਮਾਵਾਂ ਨੇ ਆਪਣੇ ਬੱਚੇ ਵੇਚਣੇ ਸ਼ੁਰੂ ਕਰਤੇ ਨਸ਼ੇ ਦੀ ਖਾਤਰ ਇਸ ਪੰਜਾਬ ਦੀ ਧਰਤੀ ਤੇ। ਇਸ ਤੋਂ ਵੱਧ ਮਾੜਾ ਸਮਾਂ, ਇਸ ਤੋਂ ਵੱਧ ਮਾੜਾ ਮਾੜਾ ਵਕਤ ਆ ਨਹੀਂ ਸਕਦਾ ਕੋਈ। ਅਸੀਂ ਤਾਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ, ਤੁਸੀਂ ਵਾਕਈ ਜੇ ਕੁਝ ਕਰ ਸਕਦੇ ਆ ਤਾਂ ਜ਼ਰੂਰ ਕਰੋ, ਨਸ਼ੇ ਨੂੰ ਠੱਲ ਪਾਵੋ, ਇਹਨਾਂ ਨਸ਼ੇ ਦੇ ਸੌਦਾਗਰਾਂ ਨੂੰ ਫੜੋ। ਆ ਗਰੀਬ ਆ ਜਿਹੜੇ, ਇਹ ਮਾਰੇ ਜਾ ਰਹੇ ਆ, ਦਿਹਾੜੀਦਾਰ, ਲੇਬਰ ਕਰਨ ਵਾਲੇ, ਪੱਲੇਦਾਰੀਆਂ ਕਰਨ ਵਾਲੇ, ਇਹ ਮਾਰੇ ਜਾ ਰਹੇ ਆ। ਦੇਖੋ, ਨਾ ਤਾਂ ਇਹ ਨਸ਼ੇੜੀ ਸੀਗੇ, ਨਾ ਇਹ ਨਸ਼ੇ ਦੇ ਵਪਾਰੀ ਸੀਗੇ ਤੇ ਨਾ ਇਹਨਾਂ ਦੇ ਪਿਓ ਦਾਦਿਆਂ ਨੇ ਕਿਤੇ ਇਹੋ ਜਿਹੇ ਨਸ਼ੇ ਕੀਤੇ ਸੀਗੇ। ਪਰ ਅੱਜ ਇਹਨਾਂ ਦੇ ਹੱਥਾਂ ਦੇ ਵਿੱਚ ਜਦੋਂ ਸਰਿੰਜਾਂ ਤੇ ਸੂਈਆਂ ਫੜਾਤੀਆਂ, ਇੰਨੀ ਆਮ ਹੋ ਗਈ ਚੀਜ਼, ਤਾਂ ਫਿਰ ਇਹ ਵੀ ਭਟਕ ਗਏ ਬੱਚੇ। ਮਤਲਬ ਐਸੀਆਂ ਥਾਵਾਂ ਜਿੱਥੇ ਸਰਕਾਰੀ ਜਗ੍ਹਾਵਾਂ ਇਦਾਂ ਖੰਡਰ ਪਈਆਂ, ਜਿੱਥੇ ਨਸ਼ੇੜੀ ਨਸ਼ਾ ਕਰਦੇ ਨੇ, ਉੱਥੇ ਵੀ ਸਰਕਾਰ ਨੂੰ ਜਾਂ ਪੁਲਿਸ ਨੂੰ ਚਾਹੀਦਾ ਧਿਆਨ ਦੇਣਾ। ਆਹ ਦੇਖੋ ਹੁਣ ਬਿਲਕੁਲ ਸੜਕ ਦੇ ਕਿਨਾਰੇ ਆ, ਇੱਥੇ ਨਸ਼ੇੜੀ ਬਹਿੰਦੇ ਆ, ਸੂਈਆਂ ਸਰਿੰਜਾਂ ਪਈਆਂ ਆ, ਭੰਗ ਹੀ ਭੰਗ ਖੜੀ ਆ। ਦੇਖੋ ਆ ਸਾਰੀ ਭੰਗ ਹੀ ਖੜੀ ਆ। ਕਰੀਬ ਅੱਧਾ ਕਿੱਲਾ ਪੌਣਾ ਕਿੱਲਾ ਜਗ੍ਹਾ ਵਾ, ਕਿਸੇ ਦਾ ਖਾਲੀ ਪਲਾਟ ਆ ਜਾਂ ਕੋਈ ਕਿਵੇਂ ਆ, ਭੰਗ ਨਾਲ ਭਰਿਆ ਪਿਆ ਇਹ। ਫਿਰ ਇਹ ਨਸ਼ੇੜੀਆਂ ਦੀ ਇਹ ਆਰਾਮਗਾਹ ਬਣੀ ਹੋਈ ਹੈ ਜਗ੍ਹਾ, ਉਹਨਾਂ ਲਈ ਤਾਂ ਇਹ ਵਧੀਆ ਵਾ। ਐਡਾ ਐਡੇ ਭੰਗ ਦੇ ਬੂਟੇ ਖੜੇ ਆ, ਜਿਵੇਂ ਕਿਸੇ ਕੰਪਨੀ ਦੇ ਬੀਜੇ ਹੋਣ, ਤੇ ਇੱਥੋਂ ਪੱਟ ਪੱਟ ਕੇ ਮਲ ਮਲ ਕੇ ਉਹ ਨਸ਼ਾ ਕਰੀ ਜਾਂਦੇ ਆ, ਇੱਥੇ ਬੈਠੇ ਟੀਕੇ ਲਾਈ ਜਾਂਦੇ ਆ। ਤਾਂ ਇਸ ਕਰਕੇ ਅਸੀਂ ਅੱਜ ਇੱਥੇ ਪਹੁੰਚੇ ਆ, ਗੁਰਦੇਵ ਸਿੰਘ ਨੂੰ ਲੈ ਕੇ ਚੱਲੇ ਆ ਨਾਲ ਮਨੁੱਖਤਾ ਦੀ ਸੇਵਾ ਪਰਿਵਾਰ ਦੇ supneya da ghar 'ਚ। ਬਾਈ ਜੀ ਦਾ ਧੰਨਵਾਦ ਆ। ਖਾਲਸਾ ਜੀ, ਤੁਹਾਡਾ ਪੂਰਾ ਨਾਮ ਕੀ ਹੈ ਜੀ?
ਦਲਜੀਤ ਸਿੰਘ ਖਾਲਸਾ।
ਦਲਜੀਤ ਸਿੰਘ ਖਾਲਸਾ ਜੀ, ਤੁਸੀਂ?
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਡੱਲੇਵਾਲ ਸਾਹਿਬ।
ਡੱਲੇਵਾਲ ਸਾਹਿਬ ਦੇ ਮੈਂਬਰ ਹੋ ਤੁਸੀਂ ਤੇ ਇੱਥੋਂ ਹੀ ਜੰਡਿਆਲਾ ਗੁਰੂ ਤੋਂ ਹੀ ਤੁਸੀਂ?
ਜੀ ਜੀ ਜੀ, ਜੰਡਿਆਲਾ ਗੁਰੂ।
ਜੰਡਿਆਲਾ ਗੁਰੂ ਤੋਂ ਹੀ। ਤੇ ਕਿਸਾਨੀ ਸੰਘਰਸ਼ ਵਿੱਚ ਵੀ ਆਪਣੀਆਂ ਡਿਊਟੀਆਂ ਨਿਭਾ ਰਹੇ ਨੇ ਤੇ ਸਮਾਜਿਕ ਪੱਧਰ ਤੇ ਵੀ ਆਪਣੀਆਂ ਡਿਊਟੀਆਂ ਨਿਭਾ ਰਹੇ ਨੇ। waheguru ਜੀ ਕਾ ਖਾਲਸਾ, waheguru.
ਖਾਲਸਾ waheguru.